ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਆ? ਘਰ ਪਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਾਂ ਡਿਸਟ੍ਰਿਕਟ ਫਰੀਦਕੋਟ, ਪਿੰਡ ਕੰਮੇ ਤੋਂ ਬਿਲੋਂਗ ਕਰਦੇ ਤੇ ਆਪਾਂ ਜਿਹੜੇ ਜਾਨਵਰ ਵੀਰੇ ਫੁੱਲ ਗਰੰਟੀਆਂ ਸੇਲ ਕਰਦੇ ਹਾਂ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ। ਇਹ ਭਰਾ ਹੀ ਆ, ਭਰਾ ਆਪਣੇ ਤੋਂ ਸਾਦਿਕ ਤੋਂ ਆਇਆ, ਜ਼ਿਲ੍ਹਾ ਫਰੀਦਕੋਟ ਤੋਂ ਹੀ ਆਇਆ ਤੇ ਸਾਦਿਕ ਇਹਨਾਂ ਨੂੰ ਨੇੜੇ ਪੈਂਦਾ ਤੇ ਸਾਦਿਕ ਤੋਂ ਆਇਆ ਭਰਾ ਤੇ ਦੂਸਰੀ ਵਾਰ ਕਬੂਤਰ ਲੈਣ ਆਇਆ। ਪਹਿਲਾਂ ਵੀਰੇ ਵਧੀਆ ਉੱਡੇ ਜਾਨਵਰ ਤੁਹਾਡੇ ਕੋਲ? ਪਹਿਲਾਂ ਬਾਈ ਆ ਲੈ ਕੇ ਗਿਆ ਸੀ ਪਹਿਲੀ ਵਾਰ ਤੇ ਹੁਣ ਕਹਿੰਦੇ ਜਾਨਵਰ ਸਾਡੇ ਕੋਲੇ ਵਧੀਆ ਉੱਡੇ, ਇਸ ਕਰਕੇ ਅੱਜ ਵੀਰ ਜੀ ਚਾਰ ਜਾਨਵਰ ਲੈ ਕੇ ਚੱਲੇ ਆ ਆਪਣੇ ਕੋਲੇ। ਜਿਹੜੇ ਜਾਨਵਰ ਲੈ ਕੇ ਚੱਲੇ ਆ, ਤੁਹਾਨੂੰ ਸ਼ੌਂਕ ਕਰਾ ਕੇ ਦੱਸਦੇ ਸਾਰੇ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਭਰਾ ਸਾਰੇ ਦੱਸੋ। ਇਹ ਆ ਬਈ ਇਹ ਆਪਣੇ ਜਿਹੜੇ ਸੀਰੇ ਵਾਲੇ ਕਬੂਤਰ ਆ ਖੱਟੀਆਂ ਅੱਖਾਂ ਦੇ, ਉਹ ਕਬੂਤਰਾਂ ਚੋਂ ਕਬੂਤਰ ਆ ਵੀਰੇ। ਮਦੀਨਾ ਇਹ ਜਿਹੜੀ ਦਿੱਤੀ ਆਪਾਂ ਖੱਟੀਆਂ ਅੱਖਾਂ ਦੀ, ਕਾਲੀ ਨੋਕ ਦੀ। ਆਹ ਮਦੀਨ ਵੀ ਵੀਰੇ ਉਸੇ ਕਬੂਤਰਾਂ ਚੋਂ ਆ, ਖੱਟੀਆਂ ਅੱਖਾਂ, ਕਾਲੀ ਨੋਕ ਦੀ ਮਦੀਨ ਆ ਬਿਲਕੁਲ ਹੈ ਵੀਰੇ। ਪੱਲੀ ਸਾਫ ਕਬੂਤਰ ਆ, ਹੁਣ ਨੀਲੀਆਂ ਛਤਰੀਆਂ ਤੇ ਲੱਗੇ ਵੇ ਆ, ਪੂਰੇ ਵਧੀਆ ਤੇ ਚੰਗੇ ਜਾਨਵਰ ਉੱਡਦੇ ਸੀ ਬਾਈ। ਆ ਜਿਹੜਾ ਕਬੂਤਰ ਆ ਵੀਰੇ, ਇਹ ਵੀ ਆਪਣਾ ਉਸੇ ਕਬੂਤਰਾਂ 'ਚ ਸੀਰੇ ਵਾਲੇ ਚੋਂ, ਕਾਲੀ ਨੋਕ ਚਿੱਟੀਆਂ ਅੱਖਾਂ ਦਾ, ਠੀਕ ਹੈ ਜੀ। ਬਿਲਕੁਲ ਇਹ ਵੀ ਪੱਲੀ ਸਾਫ ਆ, ਗੁਲਾਬੀ ਟੂਸੇ ਕਬੂਤਰ ਦੇ। ਇਹ ਵੀ ਬਿਲਕੁਲ ਪੱਲੀ ਸਾਫ ਆ ਤੇ ਫੁੱਲ ਗਰੰਟੀਆਂ ਦਿੱਤੇ ਵੀਰੇ ਜਾਨਵਰ, ਕੋਈ ਧੋਖਾ ਨਹੀਂ ਕਿਸੇ ਬੰਦੇ ਨੂੰ। ਤੇ ਆ ਵੀਰ ਜੀ ਲਾਲ ਸਿਰਾ ਕਬੂਤਰ ਜਿਹੜਾ ਆਪਾਂ ਮਿੱਕੀ ਗਾਮੀ ਵਾਲੇ ਕਬੂਤਰ ਆਪਣੇ ਉਹਨਾਂ ਚੋਂ ਦਿੱਤਾ ਵਾ, ਕਾਲੇ ਘਾਂਡਾ ਵਾਲਾ ਲਾਲ ਸਿਰਾ ਕਬੂਤਰ, ਕਾਲਾ ਘਾਂਡਾ, ਰੰਗ ਰੁੰਗ ਲੱਗੇ ਵੀਰੇ ਕਬੂਤਰਾਂ ਦੇ, ਪੂਰੇ ਪੱਲੀ ਸਾਫ ਕਬੂਤਰ, ਕੋਈ ਧੋਖਾ ਧੜੀ ਨਹੀਂ। ਕਿਸੇ ਬੰਦੇ ਨੇ ਜਾਨਵਰ ਲੈਣੇ ਆ ਤੇ ਆਪਣਾ ਇੰਸਟਾਗ੍ਰਾਮ, YouTube channel subscribe ਕਰ ਲਓ, ਇੰਸਟਾਗ੍ਰਾਮ ਆਈਡੀ ਫੋਲੋ ਕਰ ਲਓ। ਇੰਸਟਾਗ੍ਰਾਮ ਆਈਡੀ ਹੈਗੀ ਆਪਣੀ ਹਰਜੀਤ ਸਿੰਘ ਬਾਨਵੇਂ ਤਿਰਾਨਵੇਂ, YouTube channel ਹੈਗਾ ਹਰਜੀਤ ਸਿੰਘ ਕਬੂਤਰਬਾਜੀ, ਪਿੰਡ ਕੰਮੇ, ਡਿਸਟ੍ਰਿਕਟ ਫਰੀਦਕੋਟ। ਕਿਸੇ ਭਰਾ ਨੇ ਜਾਨਵਰ ਲੈਣੇ ਆ ਤੇ ਜਰੂਰ ਆਪਣੇ ਸੰਪਰਕ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਵੀਰ ਜੀ ਨੜਿੰਨਵੇਂ ਇੱਕ ਚਾਰ ਜ਼ੀਰੋ ਇਕਾਹਠ ਪੰਜ ਸੌ ਛੇ। ਕਿਸੇ ਭਰਾ ਨੇ ਵੀ ਜਾਨਵਰ ਲੈਣੇ ਆ, ਜਾਲ, ਛਤਰੀਆਂ, ਪਿੰਜਰੇ, ਕੋਈ ਸਮਾਨ ਲੈਣਾ ਤੇ ਭਰਾ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। Thank you ਵੀ, ਧੰਨਵਾਦ।